ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਪਾਰੀ ਮਾਤਰਾ ਚ ਹੈਰੋਇਨ ਤੇ ਡਰਗ ਮਨੀ ਬਰਾਮਦ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਮਿਸ਼ਨੀਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ੇ ਵਿਰੋਧ ਚਲਾਈ ਮੁਹਿੰਮ ਤੇ ਨਸ਼ਿਆਂ ਨੂੰ ਖਤਮ ਕਰਨ ਦੀ ਵਜਨਵੱਧਤਾ ਨੂੰ ਲੈ ਕੇ ਕੱਲ ਸ਼੍ਰੀਮਨਿਊ ਰਾਣਾ ਐਸਪੀ ਸਿਟੀ ਤੋਂ ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐ ਸ਼੍ਰੀ ਭੱਲਾ ਜੀ ਐਸਐਚਓ ਰਣਜੀਤ ਐਵੇਨਿਊ ਐਂਡ ਐਸ ਐਚਓ ਸ਼ਾਟਾ ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂchnਾ ਦੇ ਆਧਾਰ ਤੇ 8 ਕਿਲੋ 200 ਗ੍ਰਾਮ ਹੀਰੋਇਨ ਇੱਕ ਕੇਸ ਦੇ ਵਿੱਚ ਸ਼ਾਟੇ ਵਿੱਚ ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਬਡਾਲੀ ਰੋਡ ਸ਼ੇਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ 8 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ ਇਸੇ ਤਰ੍ਹਾਂ 1 ਕਿਲੋ ਹੀਰੋਇਨ ਇੱਕ ਹੋਰ ਵਿਅਕਤੀ ਅਮਨਦੀਪ ਆਸੋਂ ਗ੍ਰਿਫਤਾਰ ਕੀਤੀ ਆ ਜਿਹਦਾ ਮੁਕੱਦਮਾ ਥਾਣਾ ਰਣਜੀਤ ਦੇਵ ਨੂੰ ਵਿੱਚ ਦਰਜ ਹੋਇਆ ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 9 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ ਇਹ 8 ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ ਇਹਨਾਂ ਜੋ ਇੱਕ ਬੰਦੇ ਦਾ ਪਿਛੋਕੜ ਅਜਿਦੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪਦੇ ਕਿਸ ਕੇਸਾਂਵਾਂ ਚੋਂ ਭਗੌੜਾ ਸੀ ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ 8 ਕਿਲੋ ਵਾਲੀ ਰਿਕਾਰਡਿੰਗ ਦੇ ਵਿੱਚ ਵਸਦੀ ਘਰਿੰਡਾ ਉਹ 2001 ਦਾ ਕਤਲ ਕੇਸ ਵਿੱਚ ਲੋਣੀ ਦਾ ਭਗੌੜਾ ਸੀ ਪੀਓਸੀ ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ। ਕਿਹਦੀ ਪੱਟੀ ਮਾਰਤਾ ਲੈ ਕੇ ਹੁੰਦੇ ਸੀ ਇਹ ਨਹੀਂ ਪੱਟੀ ਕਿਹਵਾ ਦੇ ਨਾਲ ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਧਰੋਂ ਮੰਗਵਾਈ ਆ ਤੇ ਗਾਂ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਸਪਲਾਈ ਕਰਦੇ ਸੀ ਇਹਨਾਂ ਤੋਂ ਇੱਕ ਕੰਡਾ ਤੇ ਕੁਝ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ ਉਹ ਵੀ ਸਮਗਰੀ ਮਿਲੀ ਆ ਜਿਹਦੇ ਨਾਲੇ ਗਾਂ ਵੇਚਦੇ ਸੀ ਪਰ ਇੱਕ ਡਰਗ ਮੰਨੀ ਜਿਸ ਦੇ ਵਿੱਚ ਆਜੀ ਉਹ ਕਿੰਨੀ ਡਰਗ ਮੰਨੀ ਤੇ ਇਹ ਇੱਕ ਵਿジネスਾਬ ਇੱਕ ਕਿਸੀ ਸੀ ਉਹ ਡਰਗ ਮੰਨੀ 95000 ਆ ਇਹਨਾਂ ਕੋਲੇ ਉਹ ਡਰਗ ਮੰਨੀ ਮਿਲੀ ਆ ਉਹ ਕਿਸੇ ਤੋਂ ਪਹਿਲਾਂ ਇਹਨੇ ਮਾੜੀ ਮੁੱਢੀ ਹੋਰ ਦਿੱਤੀ ਹੋਣੀ ਆ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕਿੰਨੇ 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 ਮਾਤਰਾ ਦੇ ਵੇਚੇ ਕਿਉਂਕਿ ਜਿਹਦੇ ਇਹਨਾਂ ਦਾ ਕਨੈਕਸ਼ਨ ਉਸਦੇ ਪਾਸੋਂ ਸੀ ਇਹ ਪਾਕਿਸਤਾਨੋਂ ਮੰਗਵਾ ਕੇ ਉਸ ਪੈਸੇ ਕੇ ਉੱਪਰ ਜੀਵਨ ਕਰਦੇ ਸੀ ਨਹੀਂ ਐ ਐ ਐ ਜੋ ਫਨੋਵਾ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ ਉਹਨਾਂ ਨਾਲ ਜਿਹੜੇ ਪਹਿਲਾਂ ਸਾਡੇ ਸਾਡੇ ਹੁੰਦੇ ਮੇਰੇ ਹੁੰਦੇ ਰਿਕਵਰੀਆਂ ਹੋਈਆਂ ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ ਹੈ ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ ਸੀ ਆਲ ਆਫ ਸਰਪਰਸ ਜੇ ਇਹ ਤੁਹਾਨੂੰ ਡਰਾਈਵ ਥਰੂ ਕੀਤੀ ਤਸਵੀਰਾਂ ਤੁਹਾਨੂੰ ਜਿਆਦਾ ਲੱਗਿਆ ਦੇਖਦੇ ਹੈ ਵੀ ਜਿਹੜੀਆਂ ਲਗਾਤਾਰ ਕੀ ਚੱਲ ਰਹੀ ਆ ਇਹਨਾਂ ਦੇ ਬਿਸ਼ਰੇ ਬਤਨ ਇਹ ਹੁੰਦਾ ਕਿ ਜਦੋਂ ਸਰਕਾਰ ਸਮਾਜਾਂ ਬਟੀਆਂ ਬੱਛੀਆਂ ਉਹਨਾਂ ਦਾ ਕੋਈ ਕਾਰਵਾਈ ਜਿਹੜੀ ਨਹੀਂ ਹੁੰਦੀ ਛੋਟੇ ਜਿਹੇ ਸਿਸਟਮੀ ਉਹ ਪੜੇ ਜਾਂਦੇ ਨੇ ਹੁਣ ਕੀ ਪੁਲਿਸ ਦਾ ਫੋਕਸ ਹੈ ਕਿ ਇਸ ਪਾਸੇ ਉਹਨਾਂ ਨੂੰ ਵੀ ਮੁੱਦੇ ਤੇ ਜਿਹੜੀ ਰਿਪੋਰਟ ਕਰਨਾ ਉਹਨਾਂ ਤੋਂ ਬਟੀਆਂ ਬੱਛੀਆਂ ਨੂੰ ਵੱਲੋਂ ਕਿਸ ਪਾਸੇ ਦਾ ਦਬਦਾ ਹੈ ਸਾਡਾ ਮੇਨ ਜਿਹੜਾ ਸਾਡਾ ਫੋਕਸ ਆ ਹਮੇਸ਼ਾ ਜਿਹੜੇ ਬਿਗ ਸਮਗਲਸ ਤੇ ਆ ਜਿਹੜੇ ਗਵਾਂਢੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ ਉਹ ਤੋਂ ਵਾਹ ਗਾਂ ਜਿਹੜੇ ਉਹਨਾਂ ਦੇ ਗਾਂ ਇੱਥੋਂ ਦੇ ਪੈਡਲਰਸ ਨੇ ਪੈਡਲਰ ਨਾਲ ਵੀ ਨਹੀਂ ਕਰਦੇ ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਨੇ ਉਹ ਨਸ਼ਿਆਂ ਦੇ ਸ਼ਿਕਾਰ ਦੀ ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂ ਪੈਡਲ ਬਣ ਜਾਂਦੇ ਨੇ ਥੋੜੀ ਥੋੜੀ ਗਾਂ ਵੇਚ ਕੇ ਆਪਣਾ ਖਰਚਾ ਕੱਢਣੇ ਲੱਗ ਜਾਂਦੇ ਨੇ ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ ਦੇ ਜਿਹੜਾ ਵੀ ਕੋਈ ਉਹਨਾਂ ਦਾ ਕੋਈ ਕਿਸੇ ਤਰੀਕੇ ਨਾਲ ਆਪ ਦਾ ਇਲਾਜ ਕਰਕੇ ਵਾਪਸ ਮੁਕਤ ਹਵਾ ਚ ਜਾਉਣਾ ਮੰਗਦਾ ਉਹਨੂੰ ਅਸੀਂ ਸਪੋਰਟ ਕਰਦੇ ਆ ਉਹਦੇ ਪ੍ਰਤੀ ਸਾਡਾ ਰਵਈਆ ਜਿਹੜਾ ਠੀਕ ਹੁੰਦਾ ਪਰੰਤੂ ਜਿਹੜੇ ਮੇਨ ਬੰਦੇ ਨੇ ਜਿਹੜੇ ਬਿਗ ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨਾਂਸਸ ਕਰਦੇ ਨੇ ਉਹਨਾਂ ਦੇ ਬਾਰੇ ਪੁਲਿਸ ਕੋਲ ਪੂਰੀ ਸ਼ਕਤੀ ਹੈ ਇਸ ਹਨ। ਜਦਿਵੇਂ ਭੜੀ ਬਟੇਰੀ 8 ਕਿਲੋ ਪਲਸ 9 ਕਿਲੋ ਮਾਹ ਤੋਂ ਪਰਮਿਸ਼ਨ ਹੀਰੋ ਜਾਂਦੇ ਨੇ ਕਿ ਜਦੋਂ ਇਹਨਾਂ ਦੇ ਸੈਂਪਲ ਚੈੱਕ ਕੀਤੇ ਜਾਂਦੇ ਨੇ ਦੇ ਜਿਹੜਾ ਉਹਨੂੰ ਫੋਨ ਕਰਕੇ ਕਹਿੰਦੇ ਕਿ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਾ ਕੇ ਉਹਨੇ ਜਾਂਦੇ ਜਮਾਨਤ ਕਰਾ ਕੇ ਫ੍ਰੀਡਮ ਚੱਕ ਦਿੰਦੇ ਨੇ ਜਾਂ ਉਹ ਤੁਹਾਨੂੰ ਦੇਖਦੇ ਨੇ ਉਹਨਾਂ ਨੇ ਉਹ ਬੋਲੀ ਤੋਂ ਪੁਲਿਸ ਦਾ ਕੰਮ ਜਿਹੜੀ ਕਿਤੇ ਪੁਲਿਸ ਦਾ ਕੰਮ ਲੱਗਦਾ ਕਿ ਇੱਕ ਤੋਂ ਸੇ ਫੜਿਆ ਫਿਰ ਦੂਸਰੇ ਨੂੰ ਆਣਾ ਜਾਂਚ ਜਾਂਦੀ ਆ ਉੱਥੇ ਜਾ ਕੇ ਲੱਗਦਾ ਉਹਨੂੰ ਪੱਕੀ ਸਜ਼ਾ ਮਿਲ ਜੇ ਉਸ ਤੋਂ ਬਾਅਦ ਵੀ ਜੇਕਰ ਉਹਨਾਂ ਨੂੰ ਫੋਲੋ ਕਰਕੇ ਪੁਲਿਸ ਕਿਨੇ ਕਿਤੇ ਜਾਏਗਾ ਸਾਡੇ ਕੇਸ ਸਮੇਂ ਸਿਰ ਅਦਾਲਤ ਦੇ ਕੇ ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੇ ਪੈਰਵਾਈ ਕਰਕੇ ਸਮੇਂ ਸਿਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਦਾ ਜਿਹੜਾ ਸਾਡੀ ਜਿਹੜੀ ਪੁਲਿਸ ਆਫੀਸਰਜ਼ ਆ ਉਹ ਵਜਨ ਬਲਗੇ ਰਹਿੰਦੇ ਨੇ ਤੇ ਇਸ ਕੰਮ ਨੂੰ ਕਰਦੇ ਨੇ ਤੇ ਕਨਵਿਕਸ਼ਨ ਰੇਟ ਜਿਹੜਾ ਪੰਜਾਬ ਦਾ ਹੈਗਾ ਖਾਸ ਕਰਕੇ ਐਨਡੀਪੀਐਸ ਦਾ ਹੈਗਾ ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ। ਸਦਰੀ 8% ਪੜੀ ਗਿਆ। ਇਹਦੀ ਡਿਟੇਲ ਐਂਡ ਅਰੋਗੇਸ਼ਨਜ਼ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ ਇਹਨਾਂ ਨੂੰ ਹੁਣੇ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ। ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ਸਾਰੀ ਜਿਹੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਨਾਲ ਨਿਰਮਾਨ ਤਰ੍ਹਾਂ ਅਸੀਂ ਕਰਾਂਗੇ। ਇਹ ਆਜੋ ਬਣਾ ਸਾਨੂੰ ਇਹਦੀ ਕੋਈ ਪੁਸ਼ਟੀ ਨਹੀਂ ਹੈਗੀ। ਮੋਬਾਈਲ ਫੋਨ ਵੀ ਤਾਂ ਇਹਨਾਂ ਨੂੰ ਮਿਲਿਆ। ਮੋਬਾਈਲ ਫੋਨ ਮਿਲਿਆ ਜੀ। ਉਹ ਉਹ ਇਨਵੈਸਟੀਗੇਸ਼ਨ ਉਹ ਨੈਚੁਰਲ ਆ ਜੀ ਦਾ ਵੀ ਜਿਹੜਾ ਵੀ ਕੋਈ ਜੇ ਤਸਕਰ ਹੁੰਦੇ ਨੇ ਉਹਨਾਂ ਦੇ ਜਿਹੜਾ ਮੋਬਾਈਲ ਫੋਨ ਆ ਉਹਨਾਂ ਦੇ ਕੰਟੈਕਟਸ ਆ ਫਾਰਵਰਡ ਲਿੰਕੇਜ ਆ ਬੈਕਵਰਡ ਲਿੰਕੇਜ ਆ ਉਹ ਹਮੇਸ਼ਾ ਹੀ ਅਸੀਂ ਇਨਵੈਸਟੀਗੇਸ਼ਨ ਕਰਦੇ ਰਹੇ ਹਾਂ ਹਾਂਜੀ ਕੁਝ ਵੀ ਹੋਰ ਉਹ ਯਾਰ ਫੜੀ ਆ ਇੱਕ ਬਹੁਤ ਵੱਡੇ ਡਿਸਟਰਾਇ ਵੀ ਕੀਤੀਆਂ ਨੇ ਕੁਝ ਤੁਸੀਂ ਉਹ ਕਿੰਨੀ ਸਾਰਾ ਉਹ ਪ੍ਰੋਜੈਕਟ ਅਸੀਂ 31 ਕਰੀਬ 31 ਕਿਲੋ ਜਿਹੜੀ ਹੀਰੋਇਨ ਆ ਪਿਛਲੇ ਡੇਢ ਕਿ ਮਹੀਨੇ ਤੋਂ ਜਿਹੜੀ ਅਸੀਂ ਫੜੀ ਸੀ 2 ਮਹੀਨਿਆਂ ਦੀ ਉਹ 31 ਕਿਲੋ ਹੀਰੋਇਨ ਸੀ ਡਿਸਪੋਜ਼ ਕੀਤੀ ਸੀ ਅਦਾਲਤ ਮਾਨਯੋਗ ਅਦਾਲਤਾਂ ਦੇ ਹੁਕਮਾਂ ਦੇ ਨਾਲ ਉਹ ਐਂਟੀ ਜਿਹੜਾ ਡਰਗ ਡਰਾਈਵ ਹੈਗੀ ਸੀ ਇੰਟਰਨੈਸ਼ਨਲ ਡੇ ਸੀ ਉਸ ਦਿਨ ਤੇ ਕੀਤੀ ਸੀ ਸੰਦਰੀ ਇੱਕ ਨੂੰ ਪੜੀ ਆ ਤਾਂ ਜਿਹਦਾ ਪੁਰਾਣਾ ਰਿਪੋਰਟ ਕੀ ਹੈ ਉਹ ਦਾ ਤਫਸੀਲਾ ਸੁਣਾ ਕੋਡਾ ਇਹਦੇ ਐਨਡੀਪੀਐਸ ਦਾ ਕੋਈ ਪਰਚਾ ਨਹੀਂ ਸੀ 2012 ਦਾ ਇਹਦੇ ਵੀ ਇੱਕ ਮਰਡਰ ਦਾ ਪਰਚਾ ਸੀ ਉਸ ਮਰਡਰ ਦੇ ਕੇਸ 'ਚ ਇਨਵੋਲਵ ਸੀਗਾ ਤੇ ਹੁਣ ਇਹ ਇਸ ਇਸ ਕੰਮ ਦੇ ਵਿੱਚ ਲੱਗਾ ਹੋਇਆ ਮਰਡਰ ਦਾ ਨੇ ਘੰਡੇ ਦਾ ਪਰਚਾ ਸੀ ਜਨਾ ਤੇ ਰਹਿਣਾ ਜੀ ਉਹਦਾ ਅੰਦਰ ਕੀ ਦਿਨ ਹੋਣਾ ਤੇ ਰਾਣੀਆਂ ਦਾ ਰਾਣੀਆਂ ਦੇ ਰਹਿਣਾ ਅਰੇ ਰਾਣੀਆਂ ਦਾ ਤਾਂ ਕੋਈ ਨਾ ਨਾ ਨੀ ਟਿਕਟੇ ਦਾ ਕੋਈ ਵੀ ਲੋ ਫੜੀ ਪੈਦਾ ਜਿਹੜੇ ਮਹਾਜਨੇ ਹੀ ਕਿਉਂ ਹੋ ਗਏ ਲਗਲੇ ਅੰਦਰ ਹੈਗੇ ਕੋਈ ਤਾਂ ਐਜ਼ ਆਫ ਨਾਊ ਸਾਨੂੰ ਜਿਆ ਕੋਈ ਸਟੈਬਲਿਸ਼ ਨਹੀਂ ਹੋਇਆ ਇਨਵੈਸਟੀਗੇਸ਼ਨ ਜਿਹੜਾ ਹੋਇਆ ਉਹ ਵੀ ਲਾਈ ਫਾਈਂਡ ਆਊਟ ਪਾਕਿਸਤਾਨ ਤੇ ਆਪਾਂ ਕੈਬਿਨੇਟ ਰੋਲ ਨਹੀਂ ਹੁੰਦੀ ਹੈ ਜੀ ਇਹਨਾਂ ਨੇ ਜਿਹੜੇ ਤੁਸੀਂ ਵਾਰ-ਵਾਰ ਸ੍ਰੇਣਨ ਜਿਹੜੇ ਅੱਧੀ ਅਧਵਾ ਸਮਝਣ ਤੋਂ ਪਹਿਲਾਂ ਤੇ ਹੋ ਜਿਵੇਂ ਨਾ ਕਾਮਨ ਲਿੰਕ ਜਿਹੜਾ ਉੱਤਰ ਦੱਸ ਦੇ ਨੇ ਕਿ ਕੋਈ ਕਿਸੇ ਨਾਲ ਕੋਈ ਸਾਰਿਆਂ ਨਾਲ ਕੋਈ ਕਾਮਨ ਹੁੰਦਾ ਹੈ ਨਾ ਸਾਰਿਆਂ ਦੇ ਲਿੰਕ ਅਲੱਗ-ਅਲੱਗ ਹੁੰਦੇ ਨੇ ਹਰ ਇੱਕ ਦਾ ਅਲੱਗ-ਅਲੱਗ ਸਮੱਸਿਆ ਨੇ ਬਿਠੀ ਹੋ ਕੇ ਕਿਵੇਂ ਇੱਕ ਦੋ ਦਾ ਕਾਮਨ ਵੀ ਹੋ ਸਕਦਾ ਨਾਰਮਲੀ ਉਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਥੀ ਵੀ ਹੈਗੇ ਨੇ ਕੋਈ ਫਾਜ਼ਿਲਕਾ ਕੋਈ ਫਰੋਜ਼ਪੁਰ ਅਲੱਗ-ਅਲੱਗ ਆਪਣੇ ਇਲਾਕਿਆਂ 'ਚ ਜਿਵੇਂ-ਜਿਵੇਂ ਵੀ ਉਹਨਾਂ ਦੇ ਹੈਗੇ ਨੇ ਆਪਰੇਟ ਕਰਦੇ ਨੇ ਉਹ ਕਾਮਨ ਵੀ ਹੋ ਸਕਦੇ ਨੇ ਪਰ ਨਾਰਮਲੀ ਕਾਫੀ ਲਿੰਕ ਆ ਜਿਹੜੇ ਉਧਰ ਇਦਾਂ ਦੇ ਇਹ ਕੰਮ ਕਰਦੇ ਨੇ ਕਿਵੇਂ ਇਸ ਤਰ੍ਹਾਂ ਉਧਰ ਹੈ ਕਿ ਇੱਕ ਨੂੰ ਅਪਸਰ ਫਸਲੇ ਆ ਜੀ ਦੂਸਰੇ ਨੂੰ ਗਦਾਪੁਰ ਵੀ ਫਸ ਸਕਦੇ ਆ ਇਸ ਤਰ੍ਹਾਂ ਦੀ ਮਸਤੀ ਦੇ ਵਿੱਚ ਇਹ ਸਾਨੂੰ ਹੁਣ ਉਧਰ ਦੇ ਇਨੀ ਡਿਟੇਲ ਨਹੀਂ ਪਰ ਬੇਸਿਕਲੀ ਉਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆਪਣੇ ਜਿਹੜਾ ਕੰਮ ਕਰਦੇ ਸਰ ਜਿਆਦਾ ਦੇਖਿਆ ਜਾ ਰਿਹਾ ਤੇ ਹੋਏ ਨਹੀਂ ਬੱਲੀ ਕੋਣੀ ਮਿਲਦੇ ਪਏ ਆ ਕੀ ਲੱਗਦਾ ਜੀ ਇਹਨਾਂ ਨੂੰ ਵਿਲਿਆਨ ਭਾਰਾਂ ਜਾਂ ਇਹ ਡਰਾਪਸ ਚਾਣਦੇ ਨੇ ਉਧਰ ਇਹ ਜਿਆ ਕੁਝ ਨਹੀਂ ਹੈਗਾ ਹੀਰੋਇਨਾਂ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਬਜਾਅ ਤੋਂ ਬਹੁਤ ਵੱਡੀਆਂ ਰਿਕਵਰੀਆਂ ਉਹ ਹੀ ਉਹ ਡਰੋਨ ਨਾਲ ਹੀ ਹੋਈਆਂ ਰਿਕਵਰੀਆਂ ਨੇ ਨਾ ਉਹ ਡਰੋਨ ਕਈ ਜਦੋਂ ਡਰੋਨ ਮਿਲਦਾ ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਹੁੰਦੀਆਂ ਜਾਂ ਕੋ ਹੋਰ ਆ ਤੇ ਡਰੋਨ ਜਦ ਕਿਸੇ ਜਦੋਂ ਡ੍ਰੌਪ ਡਾਊਨ ਹੋ ਜਾਂਦਾ ਤੇ ਡਰੋਨ ਵੀ ਰਿਕਵਰੀ